ਅੰਮ੍ਰਿਤਸਰ ਦੇ ਜੋੜਾ ਫਾਟਕ ਨੇੜੇ ਸਪਾ ਸੈਂਟਰ ਅਤੇ ਸੈਲੂਨ ਦੀ ਆੜ ਵਿੱਚ ਦੇਹ ਵਪਾਰ ਦਾ ਧੰਦਾ ਚੱਲ ਰਿਹਾ ਸੀ। ਜਦੋਂ ਪੁਲਿਸ ਨੂੰ ਇਸ ਸਬੰਧੀ ਸੂਚਨਾ ਮਿਲੀ ਤਾਂ ਪੁਲਿਸ ਨੇ ਸਪਾ ਸੈਂਟਰ ਤੇ ਛਾਪਾ ਮਾਰਿਆ ਅਤੇ ਇਹ ਛਾਪੇਮਾਰੀ ਕਰੀਬ 8 ਘੰਟੇ ਚੱਲੀ ਨੇ ਸਪਾ ਸੈਂਟਰ ਅਤੇ ਸੈਲੂਨ ਦੇ ਅੰਦਰੋਂ 8 ਲੜਕੀਆਂ ਅਤੇ 5 ਲੜਕਿਆਂ ਨੂੰ ਗ੍ਰਿਫਤਾਰ ਕੀਤਾ ਹੈ। ਇਸ ਸਬੰਧੀ ਮਹਿਲਾ ਪੁਲਿਸ ਅਧਿਕਾਰੀ ਨੇ ਪੱਤਰਕਾਰਾਂ ਨੂੰ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਸੂਚਨਾ ਮਿਲੀ ਸੀ ਕਿ ਇਹ ਲੋਕ ਜੋੜਾ ਫਾਟਕ ਦੇ ਉੱਪਰ ਚੌਹਾਨ ਸਪਾ ਸੈਂਟਰ ਦੇ ਕੋਲ ਇੱਕ ਸੈਲੂਨ ਦੀ ਆੜ ਵਿੱਚ ਧੰਦਾ ਕਰ ਰਹੇ ਸਨ ਅਤੇ ਜਦੋਂ ਪੁਲਿਸ ਨੇ ਇੱਥੇ ਛਾਪਾ ਮਾਰਿਆ ਤਾਂ ਲੜਕੇ ਅਤੇ ਲੜਕੀਆਂ ਨੂੰ ਅੰਦਰੋਂ ਇਤਰਾਜ਼ਯੋਗ ਹਾਲਤ 'ਚ ਫੜਿਆ ਗਿਆ। ਉਹਨਾਂ ਦੱਸਿਆ ਕਿ ਫਿਲਹਾਲ ਸੈਲੂਨ ਮਾਲਕ ਸਪਾ ਸੈਂਟਰ ਦੇ ਅੰਦਰੋਂ ਫੜੇ ਗਏ ਮੁੰਡੇ ਕੁੜੀਆਂ ਖਿਲਾਫ ਮਾਮਲਾ ਦਰਜ ਕੀਤਾ ਜਾ ਰਿਹਾ ਹੈ।
ਆਈ ਸੀਗੀ। ਸਾਨੂੰ ਇੱਕ ਮੁਖਬਰੀ ਆਈ ਸੀਗੀ ਕਿ ਇੱਥੇ ਦੇਹ ਵਪਾਰ ਦਾ ਕੰਮ ਚੱਲਦਾ ਹੈ ਤੇ ਅਸੀਂ ਉਹਦੇ ਤੇ ਇਮੀਡੀਏਟ ਐਕਸ਼ਨ ਲੈਂਦੇ ਹੋਏ ਇੱਥੇ ਰੇਡ ਕੀਤੀ ਹੈ ਤੇ ਅਸੀਂ ਆਪਣੀ ਕਾਰਵਾਈ ਕਰ ਰਹੇ
ਮੈਮ, ਕਿੰਨੀਆਂ ਕੁੜੀਆਂ, ਕਿੰਨੇ ਮੁੰਡੇ ਨੇ?
ਕਿੰਨੀਆਂ ਕੁੜੀਆਂ ਹੈ, ਕਿੰਨੇ ਮੁੰਡੇ ਨੇ?
ਹਾਂ। ਅੱਠ ਕੁੜੀਆਂ ਨੇ ਤੇ ਪੰਜ ਮੁੰਡੇ ਮੌਕੇ ਤੇ ਅਸੀਂ ਫੜੇ ਨੇ, ਇੱਕ ਮੈਨੇਜਰ ਹੈ ਇਹਨਾਂ ਦਾ।
ਕੋਈ ਲੱਗਦਾ ਹੈ ਵਿੱਚ ਮੁਲਾਜ਼ਮ ਹੀ ਪਤਾ ਲੱਗਾ ਪੁਲਿਸ ਮੁਲਾਜ਼ਮ ਹੈ ਕੋਈ?
ਨਹੀਂ, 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 ਪੁਲਿਸ ਮੁਲਾਜ਼ਮ ਕੋਈ ਨਹੀਂ।
ਮੈਡਮ, ਲੱਗਾ ਕੁੜੀ ਕੋਈ ਕੰਮ ਕਰਦੀ ਸੀ ਇੱਥੇ, ਕੀ ਨਾਮ, ਉਹਨੇ 1.5 ਲੱਖ ਰੁਪਇਆ ਲੈਣਾ ਸੀ ਇਹਨਾਂ ਕੋਲ, ਕੀ ਅੱਜ ਕਮਿਸ਼ਨਰ ਸਾਹਿਬ ਨੂੰ ਦਰਖਾਸਤ ਦਿੱਤੀ, ਉਸੇ ਵੇਲੇ ਕਾਰਵਾਈ ਕੀਤੀ ਗਈ?
ਨਹੀਂ, ਇਸ ਬਾਰੇ ਮੈਨੂੰ ਨਹੀਂ ਪਤਾ।
ਮੈਮ, ਪੈਸੇ ਕਿੰਨੇ ਬਰਾਮਦ ਹੋਏ?
ਕਿੰਨੇ ਪੈਸੇ ਬਰਾਮਦ ਹੋਏ?
ਇਹ ਸਾਨੂੰ ਅਸੀਂ ਤਫਤੀਸ਼ ਕਰ ਰਹੇ ਹਾਂ, ਤੁਹਾਨੂੰ ਕੱਲ ਜਿਹੜੀ ਡਿਟੇਲ ਵਿੱਚ ਦੱਸ ਦਿੱਤਾ ਜਾਏਗਾ। ਕਾਈਂਡਲੀ ਸਾਡੇ ਨਾਲ ਕੋਆਪਰੇਟ ਕੀਤਾ ਜਾਏ।
ਵੀਡੀਓ ਹੈਗੀ ਹੈ ਔਰ ਚ ਦੱਸ ਦਿਓ ਕਿੰਨੇ ਕਿੰਨੇ ਪੈਸੇ ਬਰਾਮਦ ਹੋਏ ਨੇ?
ਇਹਨਾਂ ਕੋਲ ਅਰਾਊਂਡ 1 ਲੱਖ ਰੁਪਏ ਹੈਗਾ ਜਿਹੜਾ ਇੱਥੋਂ ਬਰਾਮਦ ਹੋਇਆ ਗੱਲੇ 'ਚ।
ਜੀ।
ਨਾਲ ਦੇ ਹੋਟਲ ਦੇ ਵਿੱਚ ਵੀ ਰੇਡ ਕੀਤੀ ਗਈ ਸੀ, ਉਹ ਦੋ ਲੜਕੀ ਉੱਥੋਂ ਦੀ ਵੀ ਕਾਬੂ
ਉਸ ਬਾਰੇ ਮੈਨੂੰ ਨਹੀਂ ਪਤਾ, ਮੈਨੂੰ ਇਹਦੇ ਬਾਰੇ ਪਤਾ ਹੈ, ਉਹ ਮੈਂ ਤੁਹਾਨੂੰ ਦੱਸ ਦਿੱਤਾ, ਬਾਕੀ ਤੁਹਾਨੂੰ ਕੱਲ
ਮੈਮ, ਜਿਹੜੇ ਮੁੰਡੇ ਉੱਥੋਂ ਦੇ ਕੇ ਬਾਹਰ ਦੇ?
ਇਹ ਲੋਕਲ ਵੀ ਨੇ, ਬਾਹਰ ਦੇ ਵੀ ਨੇ।
ਕਿੰਨੀ ਦੇਰ ਰੇਡ ਚੱਲੀ ਹੈ?
Thank you so much.
Rate ਕਿੰਨੀ ਦੇਰ ਚੱਲਦੀ ਰਹੀ ਮੈਡਮ?
Varun Soni, Divya Punjab TV, Amritsar.